ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਹਾਂ, ਅੱਜ ਇੱਕ ਐਸੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਜਿਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ ਤੇ ਤੁਸੀਂ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਜਦੋਂ ਪਰਮ ਪਿਤਾ ਪਰਮਾਤਮਾ ਜਦੋਂ ਕਿਸੇ ਦੀ ਬਾਂਹ ਫੜਦਾ ਹੈ ਤੇ ਜਦੋਂ ਕੋਈ ਕਿਸੇ ਦਾ ਵਿਛੜਿਆ ਹੋਇਆ ਮਿਲਦਾ ਹੈ ਤਾਂ ਉਸ ਤੋਂ ਬਾਅਦ ਕੀ ਕੁਝ ਹੁੰਦਾ ਹੈ, ਪੂਰੀ ਗੱਲਬਾਤ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਇਹ ਘਟਨਾ ਹੈ ਗੁਰਦਾਸਪੁਰ ਦੀ। ਜੀ ਹਾਂ, ਗੁਰਦਾਸਪੁਰ ਦੀਆਂ ਸੜਕਾਂ ਦੇ ਉੱਪਰ ਗੱਡੀਆਂ ਦਾ ਕਾਫਲਾ ਤੇ ਉਸ ਕਾਫਲੇ ਦੇ ਵਿੱਚ ਅੱਗੇ ਅੱਗੇ ਗੱਡੀ ਸੀ ਜ਼ਿਲ੍ਹਾ Collector ਦੀ ਤੇ ਪਿੱਛੇ ਸੀ ਭਾਰੀ ਪੁਲਿਸ ਦੀ ਸਿਕਿਉਰਿਟੀ ਤੇ ਸਿਕਿਉਰਿਟੀ ਦੇ ਵਿੱਚ ਜ਼ਿਲ੍ਹਾ Collector ਰਾਜਵੀਰ ਜੋ ਕਿ ਅਗਲੀ ਸੀਟ ਦੇ ਉੱਪਰ ਬੈਠਾ ਸੀ। ਪਿੰਡ ਦੇ ਵਿੱਚ ਦੀ ਜਦੋਂ ਗੱਡੀਆਂ ਹੂਟਰ ਵਜਾਉਂਦੀਆਂ ਹੋਈਆਂ ਜਾ ਰਹੀਆਂ ਸੀ ਤੇ ਪਿੰਡ ਦੇ ਲੋਕ ਵੀ ਹੈਰਾਨ ਸੀ, ਪਰੇਸ਼ਾਨ ਸੀ ਕਿ ਅੱਜ ਸਾਡੇ ਪਿੰਡ ਦੇ ਵਿੱਚ ਐਸਾ ਕਿਹੜਾ ਕਾਰਾ ਹੋ ਗਿਆ, ਕਿਤੇ ਪਿੰਡ ਦੇ ਵਿੱਚ ਕੋਈ ਅਣਹੋਣੀ ਤਾਂ ਨਹੀਂ ਹੋ ਗਈ ਕਿ ਐਨੇ ਜੋ ਕਿ ਪੁਲਿਸ ਵਾਲੇ ਅਤੇ ਖੁਦ ਜ਼ਿਲ੍ਹਾ Collector ਚੱਲ ਕੇ ਇਸ ਪਿੰਡ ਦੇ ਵਿੱਚ ਆਇਆ, ਕਿਉਂਕਿ ਜ਼ਿਲ੍ਹਾ Collector ਦੀ ਨਾਮ ਪਲੇਟ ਤਾਂ ਉਸ ਦੇ ਉੱਪਰ ਲਿਖੀ ਹੁੰਦੀ ਹੈ। ਤੇ ਜਿਵੇਂ ਹੀ ਗੱਡੀਆਂ ਦਾ ਕਾਫਲਾ ਆ ਕੇ ਇੱਕ ਘਰ ਦੇ ਮੂਹਰੇ ਰੁਕਦਾ ਹੈ ਤਾਂ ਉਸ ਘਰ ਦੇ ਵਿੱਚ ਇੱਕ ਬਜ਼ੁਰਗ ਜੋੜਾ ਬੈਠਾ ਹੁੰਦਾ ਹੈ। ਉਸ ਬਜ਼ੁਰਗ ਜੋੜੇ ਦਾ ਨਾਮ ਸੁਰਜੀਤ ਸਿੰਘ ਅਤੇ ਮਨਜੀਤ ਕੌਰ ਹੁੰਦਾ ਹੈ। ਸੁਰਜੀਤ ਸਿੰਘ ਅਤੇ ਮਨਜੀਤ ਕੌਰ ਦੇ ਕੋਲ ਜਦੋਂ ਰਾਜਵੀਰ ਜਾਂਦਾ ਹੈ ਤੇ ਰਾਜਵੀਰ ਜਾ ਕੇ ਉਹਨਾਂ ਦੇ ਪੈਰੀਂ ਹੱਥ ਲਾਉਂਦਾ ਹੈ। ਸੁਰਜੀਤ ਸਿੰਘ ਅਤੇ ਮਨਜੀਤ ਕੌਰ ਜੋ ਕਿ ਇਹ ਸੋਚਣ ਦੇ ਲਈ ਮਜਬੂਰ ਹੋ ਜਾਂਦੇ ਨੇ ਕਿ ਐਡਾ ਵੱਡਾ ਅਧਿਕਾਰੀ ਸਾਡੇ ਪੈਰੀਂ ਹੱਥ ਕਿਉਂ ਲਾ ਰਿਹਾ ਹੈ। ਉਹ ਇੱਕਦਮ ਡਰ ਕੇ ਪਿਛਾਂਹ ਹਟ ਗਏ। ਉਸ ਤੋਂ ਬਾਅਦ ਕਹਿਣ ਲੱਗੇ ਕਿ ਸਾਹਿਬ, ਤੁਸੀਂ ਕੌਣ ਹੋ? ਅਸੀਂ ਤੁਹਾਨੂੰ ਨਹੀਂ ਜਾਣਦੇ। ਤੁਸੀਂ ਐਡੇ ਵੱਡੇ ਅਧਿਕਾਰੀ ਹੋ, ਸਾਡੇ ਪੈਰੀਂ ਹੱਥ ਕਿਉਂ ਲਾ ਰਹੇ ਹੋ? ਸਾਨੂੰ ਕੁਝ ਵੀ ਨਹੀਂ ਸਮਝ ਆ ਰਿਹਾ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ। ਇਹ ਸਭ ਕੁਝ ਸੁਣ ਕੇ ਰਾਜਵੀਰ ਦੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਅਤੇ ਉੱਚੀ ਉੱਚੀ ਧਾਹਾਂ ਮਾਰ ਕੇ ਉਹ ਰੋਣ ਲੱਗਿਆ ਅਤੇ ਕਹਿਣ ਲੱਗਿਆ ਕਿ ਮਾਂ, ਬਾਪੂ, ਮੈਂ ਤੁਹਾਡਾ ਹੀ ਪੁੱਤਰ ਰਾਜਵੀਰ ਹਾਂ ਜੋ ਇੱਕ ਵਾਰੀ ਦਿੱਲੀ ਜਾਂਦੇ ਸਮੇਂ ਟਰੇਨ ਦੇ ਵਿੱਚ ਰੇਲਵੇ ਸਟੇਸ਼ਨ ਤੇ ਗਵਾਚ ਗਿਆ ਸੀ। ਜਦੋਂ ਇਹ ਗੱਲ ਉਹਨਾਂ ਨੇ ਸੁਣੀ ਤਾਂ ਉਹਨਾਂ ਦੀ ਅੱਖਾਂ ਦੇ ਵਿੱਚ ਖੁਸ਼ੀ ਦੇ ਮਾਰੇ ਅੱਥਰੂ ਛਲਕ ਪਏ ਅਤੇ ਉਹਨਾਂ ਨੇ ਘੁੱਟ ਕੇ ਆਪਣੇ ਪੁੱਤਰ ਨੂੰ ਜੱਫੀ ਪਾ ਲਈ ਅਤੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਪਏ। ਜੀ ਹਾਂ, ਰਾਜਵੀਰ ਜੋ ਕਿ ਕਿਵੇਂ ਉਹਨਾਂ ਤੋਂ ਵਿਛੜਿਆ ਅਤੇ ਵਿਛੜਨ ਤੋਂ ਬਾਅਦ ਉਸਨੇ ਕਿਵੇਂ ਆਪਣਾ ਸਾਰਾ ਸਫ਼ਰ ਪੂਰਾ ਕੀਤਾ, ਜ਼ਿੰਦਗੀ ਦੇ ਵਿੱਚ ਉਸਨੇ ਕਿਹੜੀਆਂ-ਕਿਹੜੀਆਂ ਔਕੜਾਂ ਦਾ ਸਾਹਮਣਾ ਕੀਤਾ, ਜ਼ਿੰਦਗੀ ਦੇ ਵਿੱਚ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕੀਤਾ, ਕਿਵੇਂ ਉਸਨੇ ਪੜ੍ਹਾਈ ਕੀਤੀ ਤੇ ਵਿਛੜਨ ਤੋਂ ਬਾਅਦ ਉਹ ਕਿਵੇਂ ਆਪਣੇ ਮਾਤਾ-ਪਿਤਾ ਨੂੰ ਦੁਬਾਰਾ ਮਿਲਿਆ ਤੇ ਵਿਛੜ ਕੇ ਉਹ ਕਿਹੜੀ ਜਗ੍ਹਾ ਰਿਹਾ। ਜੀ ਹਾਂ, ਇਸ ਪੂਰੀ ਗੱਲਬਾਤ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਗੁਰਦਾਸਪੁਰ ਦੇ ਰਹਿਣ ਵਾਲੇ ਸੁਰਜੀਤ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਮਨਜੀਤ ਕੌਰ, ਜੋ ਕਿ ਆਪਣੇ ਇੱਕ ਬੱਚੇ ਦੇ ਰਾਜਵੀਰ ਦੇ ਨਾਲ, ਜੋ ਕਿ ਬੜੇ ਹੀ ਖੁਸ਼ੀ ਦੇ ਨਾਲ ਆਪਣੇ ਪਰਿਵਾਰ ਦੇ ਵਿੱਚ ਰਹਿੰਦੇ ਸੀ। ਜੋ ਸੁਰਜੀਤ ਸਿੰਘ ਸੀ, ਉਸ ਦਾ ਪੇਸ਼ਾ ਖੇਤੀ ਕਰਨਾ ਸੀ ਅਤੇ ਉਸ ਦੀ ਧਰਮ ਪਤਨੀ ਮਨਜੀਤ ਕੌਰ ਸੀ, ਉਹ ਘਰ ਦੇ ਹੀ ਕੰਮਕਾਜ ਕਰਦੀ ਸੀ ਅਤੇ ਕਦੇ ਕਦਾਈ ਉਹ ਆਪਣੇ ਪਤੀ ਦੇ ਨਾਲ ਕੰਮ ਦੇ ਵਿੱਚ ਹੱਥ ਵੀ ਵਟਾ ਦਿੰਦੀ ਸੀ। ਇੰਨੇ ਨਾਲ ਹੀ ਉਹਨਾਂ ਦਾ ਘਰ ਦਾ ਜੋ ਕੰਮਕਾਰ ਹੈ ਉਹ ਚੱਲਦਾ ਰਹਿੰਦਾ ਅਤੇ ਜੋ ਵੀ ਉਸ ਦਾ ਨਾਲ ਗੁਜ਼ਾਰਾ ਹੁੰਦਾ, ਉਹਨਾਂ ਦੇ ਜ਼ਮੀਨ ਹੀ ਇੱਕ ਸਹਾਰਾ ਸੀ। ਰਾਜਵੀਰ ਜੋ ਕਿ ਹਜੇ ਛੋਟਾ ਸੀ, ਉਸ ਦੀ ਉਮਰ ਹੋਣੀ ਹੈ ਕੋਈ ਛੇ ਕੁ ਸਾਲ। ਉਹ ਛੋਟਾ ਜਿਹਾ ਇੱਕ ਮਾਸੂਮ ਬੱਚਾ ਜੋ ਆਪਣੇ ਮਾਤਾ-ਪਿਤਾ ਦੇ ਉੱਪਰ ਹੀ ਨਿਰਭਰ ਹੁੰਦਾ ਹੈ, ਉਸ ਨੂੰ ਕੁਝ ਵੀ ਨਹੀਂ ਪਤਾ ਹੁੰਦਾ। ਉਸ ਨੂੰ ਆਪਣੇ ਚੰਗੇ ਮਾੜੇ ਦਾ ਅਤੇ ਹੋਰ ਵੀ ਕੀ ਮੇਰੇ ਨਾਲ ਅੱਗੇ ਵਾਪਰਨਾ ਹੈ, ਉਸ ਨੂੰ ਕੁਝ ਵੀ ਪਤਾ ਨਹੀਂ ਹੁੰਦਾ। ਉਹ ਪਿੰਡ ਦੇ ਸਕੂਲ ਦੇ ਵਿੱਚ ਹੀ ਪੜ੍ਹਦਾ ਸੀ ਅਤੇ ਹਜੇ ਤਾਂ ਉਸਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਹੀ ਕੀਤੀ ਸੀ। ਉਸ ਤੋਂ ਬਾਅਦ ਕੀ ਹੋਇਆ ਕਿ ਇੱਕ ਦਿਨ ਸੁਰਜੀਤ ਸਿੰਘ ਜੋ ਕਿ ਖੇਤ ਦੇ ਵਿੱਚੋਂ ਕੰਮ ਕਰਕੇ ਘਰ ਆ ਰਿਹਾ ਸੀ ਤੇ ਉਸ ਦੀ ਧਰਮ ਪਤਨੀ ਮਨਜੀਤ ਕੌਰ ਉਸ ਨੂੰ ਕਹਿੰਦੀ ਕਿ ਆਪਾਂ ਇਸ ਵਾਰੀ ਹਜੂਰ ਸਾਹਿਬ ਨਾ ਜਾ ਆਈਏ, ਕਿਉਂਕਿ ਮੇਰੀ ਬੜੀ ਇੱਛਾ ਹੁੰਦੀ ਹੈ ਕਿ ਮੈਂ ਹਜੂਰ ਸਾਹਿਬ ਉਸ ਪਵਿੱਤਰ ਧਰਤੀ ਨੂੰ ਨਤਮਸਤਕ ਕਰਕੇ ਆਵਾਂ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਅਖੀਰਲੇ ਦਿਨ ਬਿਤਾਏ ਸੀ। ਮੈਂ ਉਸ ਧਰਤੀ ਨੂੰ ਪ੍ਰਣਾਮ ਕਰਨਾ ਚਾਹੁੰਦੀ ਹਾਂ। ਤਾਂ ਉਸ ਤੋਂ ਬਾਅਦ ਕੀ ਹੋਇਆ, ਸੁਰਜੀਤ ਸਿੰਘ ਨੇ ਕਿਹਾ ਕਿ ਠੀਕ ਹੈ, ਐਤਕੀ ਵਾਢੀਆਂ ਤੋਂ ਬਾਅਦ ਆਪਾਂ ਉੱਧਰ ਜਾਣ ਦਾ ਪ੍ਰੋਗਰਾਮ ਬਣਾ ਲੈਂਦੇ ਹਾਂ ਤੇ ਨਾਲ ਆਪਾਂ ਰਾਜਵੀਰ ਨੂੰ ਵੀ ਲੈ ਚੱਲਾਂਗੇ, ਕਿਉਂਕਿ ਇਸ ਨੂੰ ਵੀ ਛੁੱਟੀਆਂ ਹੋ ਜਾਣਗੀਆਂ ਤੇ ਛੁੱਟੀਆਂ ਦੇ ਵਿੱਚ ਆਪਾਂ ਦਰਸ਼ਨ ਦਿਦਾਰੇ ਕਰ ਆਵਾਂਗੇ, ਨਾਲੇ ਇਸ ਬਹਾਨੇ ਦੇ ਨਾਲ ਬੱਚਿਆਂ ਦੀ ਵੀ ਘੁਮਾਈ ਹੋ ਜਾਂਦੀ ਹੈ। ਤੇ ਜੀ ਹਾਂ ਦੋਸਤੋ, ਉਸ ਤੋਂ ਬਾਅਦ ਜਿਵੇਂ ਹੀ ਵਾਢੀਆਂ ਖਤਮ ਹੁੰਦੀਆਂ ਨੇ ਤਾਂ ਉਸ ਤੋਂ ਬਾਅਦ ਦੋਨੋਂ ਜਣੇ ਆਪਣੀ ਟਿਕਟ ਕਰਵਾ ਦਿੰਦੇ ਨੇ ਤੇ ਨਾਲ ਬੱਚੇ ਨੂੰ ਵੀ ਲੈ ਜਾਂਦੇ ਨੇ। ਹਜੂਰ ਸਾਹਿਬ ਦੀ ਟਰੇਨ ਦੇ ਵਿੱਚ ਬੈਠ ਜਾਂਦੇ ਨੇ ਤੇ ਉਸ ਤੋਂ ਬਾਅਦ ਟਰੇਨ ਚੱਲ ਪੈਂਦੀ ਹੈ। ਟਰੇਨ ਆਪਣਾ ਸਫ਼ਰ ਤੈਅ ਕਰ ਰਹੀ ਹੁੰਦੀ ਹੈ। ਇੱਕ ਦਿਨ ਬੀਤਦੇ ਨੇ ਤੇ ਦੂਜੇ ਦਿਨ ਉਹ ਟਰੇਨ ਪਹੁੰਚ ਜਾਂਦੀ ਹੈ ਆਗਰਾ। ਜਿਵੇਂ ਹੀ ਆਗਰਾ ਟਰੇਨ ਪਹੁੰਚਦੀ ਹੈ ਦੋਸਤੋ, ਤਾਂ ਉਸ ਤੋਂ ਬਾਅਦ ਟਰੇਨ ਦੇ ਵਿੱਚ ਕੀ ਹੈ ਕਿ ਅਚਾਨਕ ਹੀ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ। ਤਾਂ ਇੰਨੇ ਵਿੱਚ ਕੀ ਹੋਇਆ ਕਿ ਰਾਜਵੀਰ ਨੇ ਆਪਣੀ ਮਾਂ ਮਨਜੀਤ ਕੌਰ ਨੂੰ ਕਿਹਾ ਕਿ ਮੰਮਾ, ਮੈਂ ਬਾਹਰ ਵਾਸ਼ਰੂਮ ਕਰਨ ਦੇ ਲਈ ਜਾਣਾ ਹੈ। ਤਾਂ ਉਸ ਤੋਂ ਬਾਅਦ ਉਸ ਦੀ ਮਾਂ ਵਾਸ਼ਰੂਮ ਕਰਵਾਉਣ ਦੇ ਲਈ ਜੋ ਕਿ ਰਾਜਵੀਰ ਨੂੰ ਉਸ ਟਰੇਨ ਦੇ ਵਿੱਚ ਬਣੀ ਹੋਈ ਟਾਇਲਟ ਦੇ ਵਿੱਚ ਲੈ ਗਈ। ਉਸ ਤੋਂ ਬਾਅਦ ਵਾਸ਼ਰੂਮ ਕਰਨ ਤੋਂ ਬਾਅਦ ਰਾਜਵੀਰ ਨੇ ਇਹ ਕਿਹਾ ਕਿ ਮੈਂ ਪਾਣੀ ਵੀ ਪੀਣਾ ਹੈ। ਤਾਂ ਥੱਲੇ ਕੀ ਹੈ ਕਿ ਜੋ ਸਟੇਸ਼ਨ ਦੇ ਉੱਪਰ ਅਕਸਰ ਹੀ ਜੋ ਪਿਆਊ ਲੱਗਿਆ ਹੁੰਦਾ ਹੈ, ਜੋ ਛਬੀਲ ਵਾਂਗੂ ਪਾਣੀ ਪਿਆਉਂਦੇ ਫਿਰਦੇ ਹੁੰਦੇ ਨੇ, ਤਾਂ ਰਾਜਵੀਰ ਨੂੰ ਉਸਨੇ ਟਰੇਨ ਤੋਂ ਥੱਲੇ ਉਤਾਰ ਦਿੱਤਾ ਅਤੇ ਕਿਹਾ ਕਿ ਤੂੰ ਜਾ ਕੇ ਪਾਣੀ ਪੀ ਲਾ, ਮੈਂ ਸਾਹਮਣੇ ਖੜ੍ਹੀ ਹਾਂ। ਉਸ ਦੀ ਮਾਂ ਨੂੰ ਇਹ ਸੀ ਕਿ ਪਿੱਛੇ ਆਪਣੀ ਕੋਈ ਸੀਟ ਵੀ ਨਾ ਰੋਕ ਲਵੇ, ਕਿਉਂਕਿ ਭੀੜ ਵੀ ਬਹੁਤ ਜ਼ਿਆਦਾ ਸੀ। ਇੱਕ ਪਾਸੇ ਉਸਦਾ ਧਿਆਨ ਸੀਟ ਵੱਲ ਸੀ ਤੇ ਦੂਜੇ ਪਾਸੇ ਉਸਦਾ ਧਿਆਨ ਸੀ ਆਪਣੇ ਬੇਟੇ ਦੇ ਵੱਲ। ਉਹ ਪਾਣੀ ਪੀ ਰਿਹਾ ਸੀ ਤੇ ਇੰਨੇ ਵਿੱਚ ਟਰੇਨ ਚੱਲ ਪੈਂਦੀ ਹੈ। ਜਿਵੇਂ ਹੀ ਟਰੇਨ ਚੱਲਦੀ ਹੈ ਤਾਂ ਉਸਦੀ ਮਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਅਤੇ ਉਹ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦੀ ਹੈ। ਵਿੱਚ ਖੜੀਆਂ ਸਵਾਰੀਆਂ ਇਹ ਕਹਿਣ ਲੱਗੀਆਂ ਕਿ ਚੈਨ ਖਿੱਚ ਦਿਓ। ਤਾਂ ਉਸ ਤੋਂ ਬਾਅਦ ਇੱਕ ਵਾਰ ਤਾਂ ਉਹ ਘਬਰਾ ਗਈ ਅਤੇ ਟ੍ਰੇਨ ਨੇ ਆਪਣੀ ਰਫ਼ਤਾਰ ਫੜ ਲਈ ਅਤੇ ਸਟੇਸ਼ਨ ਪਿੱਛੇ ਛੁੱਟ ਗਿਆ। ਉਧਰ ਰਾਜਵੀਰ ਜੋ ਛੋਟਾ ਜਿਹਾ ਮਾਸੂਮ ਬੱਚਾ ਜੋ ਕਿ ਉੱਚੀ ਉੱਚੀ ਚੀਕਾਂ ਮਾਰ ਕੇ ਰੋ ਰਿਹਾ ਸੀ ਤੇ ਆਪਣੇ ਮਾਤਾ ਪਿਤਾ ਦੇ ਕੋਲੋਂ ਵਿਛੜ ਚੁੱਕਿਆ ਸੀ, ਤੇ ਇੱਧਰ ਟ੍ਰੇਨ ਦੇ ਵਿੱਚ ਰਾਜਵੀਰ ਦੇ ਮਾਤਾ ਪਿਤਾ ਜੋ ਕਿ ਪਰੇਸ਼ਾਨ ਹੋ ਰਹੇ ਸੀ। ਉਸ ਤੋਂ ਬਾਅਦ ਕਿਸੇ ਨੇ ਕਿਹਾ ਕਿ ਟ੍ਰੇਨ ਖਿੱਚ ਦਿਓ ਅਤੇ ਜਦੋਂ ਤੁਸੀਂ ਚੈਨ ਖਿੱਚੋਗੇ ਤਾਂ ਉਸ ਤੋਂ ਬਾਅਦ ਕੀ ਹੋਵੇਗਾ ਕਿ ਜਦੋਂ ਟ੍ਰੇਨ ਰੁਕ ਜਾਵੇਗੀ, ਆ ਕੇ ਤੁਹਾਨੂੰ ਪੁੱਛਣਗੇ, ਤੁਸੀਂ ਇਹ ਕਹਿ ਦਿਓ ਕਿ ਸਾਡਾ ਬੱਚਾ ਪਿਛਲੇ ਸਟੇਸ਼ਨ ਤੇ ਰਹਿ ਗਿਆ। ਤਾਂ ਉਸ ਤੋਂ ਬਾਅਦ ਤੁਸੀਂ ਪਿਛਲੇ ਸਟੇਸ਼ਨ ਤੇ ਜਾ ਕੇ ਆਪਣੇ ਬੱਚੇ ਨੂੰ ਲਿਆ ਸਕਦੇ ਹੋ, ਤੁਹਾਡੇ ਉੱਪਰ ਕੋਈ ਵੀ ਕਾਰਵਾਈ ਨਹੀਂ ਹੋਵੇਗੀ। ਉਸ ਤੋਂ ਬਾਅਦ ਕੀ ਹੋਇਆ, ਸਵਾਰੀਆਂ ਦੇ ਕਹਿਣ ਤੇ ਉਹਨਾਂ ਨੇ ਚੈਨ ਖਿੱਚ ਦਿੱਤੀ ਅਤੇ ਚੈਨ ਖਿੱਚਣ ਉਪਰੰਤ ਗੱਡੀ ਰੁਕ ਗਈ। ਜਦੋਂ ਗੱਡੀ ਰੁਕੀ ਤਾਂ ਉਸ ਤੋਂ ਬਾਅਦ ਟੀਟੀ ਉਹਨਾਂ ਦੇ ਕੋਲ ਆਇਆ ਤੇ ਪੁੱਛਿਆ ਕਿ ਭਾਈ ਕਿਸ ਨੇ ਚੈਨ ਖਿੱਚੀ? ਤਾਂ ਉਸ ਤੋਂ ਬਾਅਦ ਇਹ ਕਹੇ ਜੀ ਸਾਹਿਬ ਅਸੀਂ ਚੈਨ ਖਿੱਚੀ ਹੈ, ਸਾਡਾ ਬੱਚਾ ਆਗਰਾ ਦੇ ਸਟੇਸ਼ਨ ਦੇ ਉੱਪਰ ਰਹਿ ਗਿਆ। ਤਾਂ ਉਸ ਤੋਂ ਬਾਅਦ ਕਿਹਾ ਕਿ ਤੁਸੀਂ ਇੱਥੇ ਉਤਰ ਜਾਓ ਅਤੇ ਪਿੱਛੇ ਡੇਢ ਕਿਲੋਮੀਟਰ ਲਾਈਨ ਲਾਈਨ ਤੁਰੇ ਜਾਓ ਅਤੇ ਪਿੱਛੇ ਸਟੇਸ਼ਨ ਹੈ, ਕਿਉਂਕਿ ਗੱਡੀ ਲਗਭਗ ਡੇਢ ਦੋ ਕਿਲੋਮੀਟਰ ਅੱਗੇ ਆ ਚੁੱਕੀ ਸੀ। ਤਾਂ ਉਸ ਤੋਂ ਬਾਅਦ ਉਸੇ ਲਾਈਨਾਂ ਦੇ ਉੱਪਰ ਉਤਰ ਗਏ ਅਤੇ ਪਿਛਾਂਹ ਨੂੰ ਭੱਜ ਗਏ। ਇੱਕ ਮਾਂ ਦੀ ਮਮਤਾ ਅਤੇ ਪਿਓ ਦਾ ਪਿਆਰ ਜੋ ਕਿ ਆਪਣੇ ਬੱਚੇ ਨੂੰ ਮਿਲਣ ਦੇ ਲਈ ਤੜਫ ਰਿਹਾ ਸੀ। ਲਾਈਨਾਂ ਦੇ ਉੱਪਰ ਤੁਰ ਰਹੇ ਸੀ, ਕਿਉਂਕਿ ਸੜਕ ਦੇ ਉੱਪਰ ਹੁੰਦੇ ਤਾਂ ਉਹਨਾਂ ਨੂੰ ਕੋਈ ਸਾਧਨ ਵੀ ਮਿਲ ਜਾਂਦਾ। ਗੱਡੀ ਦੀ ਲਾਈਨ ਲਾਈਨ ਤੇ ਉਹ ਜਾ ਰਹੇ ਸੀ ਅਤੇ ਸਿੱਧੇ ਪਹੁੰਚ ਜਾਂਦੇ ਨੇ ਉਸੇ ਹੀ ਰੇਲਵੇ ਸਟੇਸ਼ਨ ਦੇ ਉੱਪਰ ਜਿੱਥੇ ਉਹਨਾਂ ਤੋਂ ਰਾਜਵੀਰ ਵਿਛੜਿਆ ਸੀ। ਸਟੇਸ਼ਨ ਦੇ ਉੱਪਰ ਹੋਰ ਵੀ ਗੱਡੀਆਂ ਆ ਰਹੀਆਂ ਸੀ, ਜਾ ਰਹੀਆਂ ਸੀ, ਬਹੁਤ ਜ਼ਿਆਦਾ ਭੀੜ ਸੀ। ਉਹਨਾਂ ਨੇ ਪੂਰਾ ਰੇਲਵੇ ਸਟੇਸ਼ਨ ਛਾਨ ਮਾਰਿਆ ਪਰ ਉਹਨਾਂ ਨੂੰ ਰਾਜਵੀਰ ਨਹੀਂ ਮਿਲਿਆ। ਬਹੁਤ ਜਗ੍ਹਾ ਉਹਨਾਂ ਨੇ ਅਨਾਉਂਸਮੈਂਟਾਂ ਵੀ ਕਰਵਾਈਆਂ ਅਤੇ ਬਹੁਤ ਭਾਲਣ ਦੀ ਕੋਸ਼ਿਸ਼ ਕੀਤੀ। ਰੇਲਵੇ ਸਟੇਸ਼ਨ ਤੋਂ ਬਾਹਰ ਜੋ ਆਗਰਾ ਦਾ ਬਾਜ਼ਾਰ ਹੈ, ਉੱਧਰ ਜਾ ਕੇ ਵੀ ਉਹਨਾਂ ਨੇ ਰਾਜਵੀਰ ਦੀ ਭਾਲ ਕੀਤੀ, ਪਰ ਰਾਜਵੀਰ ਉਹਨਾਂ ਨੂੰ ਕਿਤੇ ਵੀ ਨਹੀਂ ਮਿਲਿਆ। ਦੋਨੋਂ ਜਣੇ ਰੱਬ ਦਾ ਭਾਣਾ ਮੰਨ ਕੇ ਉੱਥੇ ਹੀ ਬੈਠ ਗਏ ਤੇ ਇੱਕ ਦੂਜੇ ਦੇ ਗਲ ਲੱਗ ਕੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਗਏ ਕਿ ਹੇ ਪਰਮਪਿਤਾ ਪਰਮਾਤਮਾ, ਸਾਡੇ ਤੋਂ ਐਸਾ ਕਿਹੜਾ ਗੁਨਾਹ ਹੋ ਗਿਆ? ਅਸੀਂ ਤਾਂ ਤੇਰੇ ਦਰ ਤੇ ਆਏ ਹਾਂ, ਅਸੀਂ ਤਾਂ ਤੇਰੇ ਦਰ ਤੇ ਮੱਥਾ ਟੇਕਣ ਦੇ ਲਈ ਜਾ ਰਹੇ ਸੀ, ਪਰ ਸਾਡੇ ਨਾਲ ਇੰਨੀ ਮਾੜੀ ਹੋਈ ਹੈ, ਇਹ ਅਸੀਂ ਕਦੇ ਸੋਚਿਆ ਵੀ ਨਹੀਂ ਸੀ। ਪਰ ਉਸ ਤੋਂ ਬਾਅਦ ਕਹਿੰਦੇ ਆ ਨਾ ਕਿ ਪਰਮਾਤਮਾ ਜੋ ਕੁਝ ਵੀ ਕਰਦਾ ਹੁੰਦਾ ਹੈ, ਉਹ ਆਪਣੇ ਭਾਣੇ ਦੇ ਵਿੱਚ ਰਹਿ ਕੇ ਭਾਣੇ ਦੇ ਵਿੱਚ ਰਹਿਣਾ ਸਿਖਾ ਦਿੰਦਾ ਹੈ ਤੇ ਜੋ ਕੁਝ ਉਸਨੇ ਕਰਨਾ ਹੈ ਸਮਾਂ ਪਾ ਕੇ ਕਰ ਹੀ ਦੇਣਾ ਹੈ, ਚਾਹੇ ਉਸ ਦੇ ਲਈ ਵੀਹ ਸਾਲ ਲੱਗਣ ਚਾਹੇ ਪੱਚੀ ਸਾਲ ਲੱਗਣ, ਤੇ ਸਬਰ ਦਾ ਫਲ ਮਿੱਠਾ ਬਹੁਤ ਹੁੰਦਾ ਹੈ। ਤੇ ਦੋਸਤੋ ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਰਾਜਵੀਰ ਆਪਣੇ ਮਾਤਾ-ਪਿਤਾ ਦੇ ਕੋਲੋਂ ਵਿਛੜਿਆ ਸੀ ਤਾਂ ਉੱਥੇ ਇੱਕ ਦਿੱਲੀ ਨੂੰ ਟ੍ਰੇਨ ਜਾ ਰਹੀ ਸੀ ਤੇ ਦਿੱਲੀ ਨੂੰ ਟ੍ਰੇਨ ਜਾ ਰਹੀ ਸੀ ਤੇ ਉਸ ਦੇ ਵਿੱਚ ਇੱਕ ਸਰਦਾਰ ਸੀ। ਉਸਨੇ ਦੇਖਿਆ ਕਿ ਇੱਕ ਬੱਚਾ ਜੋ ਕਿ ਇਕੱਲਾ ਰੋ ਰਿਹਾ ਹੈ। ਉਹ ਬੱਚੇ ਦੇ ਕੋਲ ਆਇਆ ਤੇ ਪੁੱਛਿਆ ਕਿ ਤੇਰਾ ਨਾਂ ਕੀ ਹੈ? ਕਿ ਮੇਰਾ ਨਾਮ ਰਾਜਵੀਰ ਹੈ। ਰਹਿਣ ਵਾਲਾ ਕਿੱਥੋਂ ਦਾ ਹੈ? ਰਹਿਣ ਵਾਲਾ ਉਸਨੂੰ ਆਪਣੇ ਸਿਰਫ ਪਿੰਡ ਦਾ ਨਾਮ ਪਤਾ ਸੀ, ਇਹ ਨਹੀਂ ਸੀ ਪਤਾ ਕਿ ਪਿੰਡ ਹੈ ਕਿਹੜੀ ਜਗ੍ਹਾ, ਕਿਉਂਕਿ ਇੱਕ ਪਿੰਡ ਦੇ ਬਹੁਤ ਸਾਰੇ ਨਾਂ ਹੁੰਦੇ ਨੇ। ਉਸ ਤੋਂ ਬਾਅਦ ਉਸਨੇ ਰਾਜਵੀਰ ਨੂੰ ਨਾਲ ਲੈ ਲਿਆ ਤੇ ਆਪਣੇ ਘਰ ਆ ਗਿਆ। ਘਰ ਆ ਕੇ ਆਪਣੀ ਪਤਨੀ ਨੂੰ ਕਹਿੰਦਾ ਕਿ ਤੂੰ ਕਹਿੰਦੀ ਹੁੰਦੀ ਸੀ ਨਾ ਕਿ ਆਪਣੇ ਕੋਈ ਬੱਚਾ ਨਹੀਂ ਹੈ, ਆਹ ਦੇਖੋ ਅੱਜ ਮੈਂ ਬੱਚਾ ਲੈ ਆਇਆ ਹਾਂ। ਤੇ ਰਾਜਵੀਰ ਉਹਨਾਂ ਦੇ ਘਰ ਹੀ ਰਿਹਾ ਕਿਉਂਕਿ ਉਹ ਇੱਕ ਗੌਰਮੈਂਟ ਟੀਚਰ ਸੀ। ਉਸਨੇ ਆਪਣੇ ਬੱਚੇ ਦੀ ਪਰਵਰਿਸ਼ ਬੜੇ ਹੀ ਪਿਆਰ ਦੇ ਨਾਲ ਕੀਤੀ, ਸਕੂਲ ਦੇ ਵਿੱਚ ਐਡਮਿਸ਼ਨ ਕਰਵਾਇਆ। ਤੇ ਉਧਰ ਜੋ ਰਾਜਵੀਰ ਦੇ ਮਾਤਾ-ਪਿਤਾ ਸੁਰਜੀਤ ਸਿੰਘ ਅਤੇ ਮਨਜੀਤ ਕੌਰ, ਉਹ ਰੱਬ ਦਾ ਭਾਣਾ ਮੰਨ ਕੇ ਵਾਪਸ ਆ ਗਏ ਅਤੇ ਘਰੇ ਹੀ ਆ ਗਏ, ਕਿਉਂਕਿ ਇਕੱਲਾ ਕਹਿਰਾ ਉਹਨਾਂ ਦਾ ਪੁੱਤਰ ਉਹਨਾਂ ਤੋਂ ਵਿਛੜ ਚੁੱਕਿਆ ਸੀ। ਉਹ ਬਹੁਤ ਜ਼ਿਆਦਾ ਉਦਾਸ ਹੋ ਗਏ ਸੀ। ਤੇ ਉਧਰ ਰਾਜਵੀਰ ਉਹਨੇ ਕੁਝ ਸਮਾਂ ਤਾਂ ਆਪਣੇ ਮਾਤਾ-ਪਿਤਾ ਨੂੰ ਯਾਦ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਹੀ ਘੁਲ ਮਿਲ ਗਿਆ, ਕਿਉਂਕਿ ਬੱਚਾ ਸੀ। ਉਸਨੇ ਸੋਚ ਲਿਆ ਕਿ ਹੁਣ ਮੇਰੇ ਮਾਤਾ-ਪਿਤਾ ਨਹੀਂ ਵਾਪਸ ਆਉਂਦੇ। ਉਸ ਦਾ ਪੜ੍ਹਾਈ ਦੇ ਵਿੱਚ ਚੰਗਾ ਧਿਆਨ ਸੀ, ਪੜ੍ਹਾਈ ਵੱਲ ਧਿਆਨ ਰੱਖਿਆ ਕਰੇ, ਦਿਨ ਰਾਤ ਮਿਹਨਤ ਕਰਿਆ ਕਰੇ ਤੇ ਪਹੁੰਚ ਜਾਂਦਾ ਹੈ ਅੱਠਵੀਂ ਜਮਾਤ ਦੇ ਵਿੱਚ। ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ ਕਿਉਂਕਿ ਉਸ ਦੇ ਪਿਤਾ ਇੱਕ ਗੌਰਮੈਂਟ ਟੀਚਰ ਸੀ ਤੇ ਘਰ ਦੇ ਵਿੱਚ ਪੂਰਾ ਪੜ੍ਹਾਈ ਦਾ ਮਾਹੌਲ ਸੀ। ਇਹ ਤਾਂ ਹੈ ਨਹੀਂ ਸੀ ਕਿ ਸਕੂਲੋਂ ਆਉਣ ਤੋਂ ਬਾਅਦ ਉਹ ਲੋਫਰ ਫਿਰਦਾ ਰਹੇਗਾ। ਸਕੂਲੋਂ ਆਉਣ ਤੋਂ ਬਾਅਦ ਵੀ ਉਸ ਨੂੰ ਪੜ੍ਹਾਇਆ ਜਾਂਦਾ ਸੀ, ਲਿਖਾਇਆ ਜਾਂਦਾ ਸੀ, ਉਸ ਨੂੰ ਮਿਹਨਤ ਕਰਵਾਈ ਜਾਂਦੀ ਸੀ। ਅਤੇ ਉਸ ਦੇ ਪਿਤਾ ਨੇ ਜੋ ਦਿੱਲੀ ਦੇ ਵਿੱਚ ਉਸ ਨੂੰ ਸਟੇਸ਼ਨ ਤੋਂ ਲੈ ਕੇ ਆਇਆ ਸੀ, ਉਸ ਨੂੰ ਆਪਣਾ ਬੱਚਾ ਬਣਾ ਲਿਆ ਸੀ। ਅਸੀਂ ਪਿਤਾ ਹੀ ਕਵਾਂਗੇ ਹੁਣ ਉਸ ਨੂੰ, ਕਿਉਂਕਿ ਇੱਕ ਜਨਮ ਦੇਣ ਵਾਲਾ ਤੇ ਇੱਕ ਪਾਲਣ ਵਾਲਾ ਪਿਤਾ ਹੀ ਹੁੰਦਾ ਹੈ। ਤਾਂ ਉਸ ਤੋਂ ਬਾਅਦ ਉਸਨੇ ਚੰਗੀ ਪਰਵਰਿਸ਼ ਕੀਤੀ, ਕਾਲਜ ਦੇ ਵਿੱਚ ਪਹੁੰਚ ਜਾਂਦਾ ਹੈ ਅਤੇ ਹੁਣ ਰਾਜਵੀਰ ਵੱਡਾ ਹੋ ਗਿਆ ਸੀ, ਪਰ ਪਿੱਛੇ ਬਚਪਨ ਦੇ ਵਿੱਚ ਉਸ ਨਾਲ ਜੋ ਕੁਝ ਹੋਇਆ ਸਭ ਕੁਝ ਭੁੱਲ ਚੁੱਕਿਆ ਸੀ ਅਤੇ ਹੁਣ ਉਹਨਾਂ ਨੂੰ ਹੀ ਆਪਣੇ ਮਾਤਾ-ਪਿਤਾ ਸਮਝੀ ਬੈਠਾ ਸੀ। ਜਿਵੇਂ ਹੀ ਕਾਲਜ ਦੇ ਵਿੱਚ ਜਾਂਦਾ ਹੈ ਤਾਂ ਉਸਦੇ ਪਿਤਾ ਨੇ ਕਿਹਾ ਕਿ ਤੂੰ ਹੁਣ ਤਿਆਰੀ ਕਰ ਲਾ ਆਰ ਏ ਐਸ ਦੇ ਐਗਜ਼ਾਮ ਦੀ, ਕਿਉਂਕਿ ਹੁਣ ਤੂੰ Collector ਬਣਨਾ। ਤਾਂ ਉਸ ਤੋਂ ਬਾਅਦ ਉਸਨੇ ਪੜ੍ਹਾਈ ਜਾਰੀ ਰੱਖੀ। ਤਾਂ ਦਿੱਲੀ ਦੇ ਵਿੱਚ ਕਾਫੀ ਇੱਦਾਂ ਦੇ ਕੋਚਿੰਗ ਸੈਂਟਰ ਨੇ ਜੋ ਤਿਆਰੀਆਂ ਕਰਵਾਉਂਦੇ ਨੇ। ਦਿੱਲੀ ਦੇ ਵਿੱਚ ਰਹਿ ਕੇ ਉਸ ਨੂੰ ਇਹ ਬਹੁਤ ਵਧੀਆ ਫਾਇਦਾ ਮਿਲਿਆ ਤੇ ਰਾਜਵੀਰ ਨੇ ਉਹ ਤਿਆਰੀ ਕੀਤੀ ਤੇ ਤਿਆਰੀ ਕਰਨ ਤੋਂ ਬਾਅਦ ਆਖਰਕਾਰ ਉਹ ਦਿਨ ਆ ਹੀ ਗਿਆ ਕਿ ਜਿਸ ਦਿਨ ਉਸ ਦਾ ਸੁਪਨਾ ਪੂਰਾ ਹੋਣਾ ਸੀ ਤੇ ਹੁਣ ਉਹ Collector ਬਣ ਚੁੱਕਿਆ ਸੀ। Collector ਬਣ ਕੇ ਜਦੋਂ ਆਪਣੇ ਪਿਤਾ ਦੇ ਕੋਲ ਆਇਆ ਤੇ ਆਪਣੇ ਪਿਤਾ ਦੇ ਪੈਰ ਛੂਏ ਤਾਂ ਉਸ ਤੋਂ ਬਾਅਦ ਉਸ ਦੇ ਪਿਤਾ ਨੇ ਗਲ ਨਾਲ ਲਾਇਆ, ਪਰ ਉਹ ਆਪਣੇ ਹੰਝੂ ਨਹੀਂ ਰੋਕ ਸਕਿਆ। ਉਸਨੇ ਕਿਹਾ ਕਿ ਅੱਜ ਜੇਕਰ ਤੇਰੇ ਮਾਂ-ਬਾਪ ਤੇਰੇ ਕੋਲ ਹੁੰਦੇ ਤਾਂ ਉਹਨਾਂ ਨੇ ਕਿੰਨਾ ਖੁਸ਼ ਹੋਣਾ ਸੀ ਕਿ ਸਾਡਾ ਬੱਚਾ Collector ਬਣ ਗਿਆ। ਮਾਂ-ਬਾਪ? ਰਾਜਵੀਰ ਨੇ ਕਿਹਾ, ਕਿਹੜੇ ਮਾਂ-ਬਾਪ? ਮੇਰੇ ਮਾਂ-ਬਾਪ ਤਾਂ ਤੁਸੀਂ ਹੋ। ਤਾਂ ਉਸ ਤੋਂ ਬਾਅਦ ਉਸ ਮਾਸਟਰ ਨੇ ਕਿਹਾ ਕਿ ਅਸੀਂ ਤਾਂ ਤੈਨੂੰ ਪਾਲਣ ਵਾਲੇ ਹਾਂ, ਤੈਨੂੰ ਜਨਮ ਦੇਣ ਵਾਲਾ ਅਕਸਰ ਕੋਈ ਹੋਰ ਹੈ। ਤਾਂ ਉਸ ਤੋਂ ਬਾਅਦ ਰਾਜਵੀਰ ਬਹੁਤ ਜ਼ਿਆਦਾ ਉਦਾਸ ਹੋ ਗਿਆ ਤੇ ਹੁਣ ਉਸਨੇ ਆਪਣੇ ਮਨ ਦੇ ਵਿੱਚ ਇਹੀ ਠਾਣ ਲਈ ਕਿ ਮੈਂ ਆਪਣੇ ਜਨਮ ਦੇਣ ਵਾਲੇ ਮਾਤਾ-ਪਿਤਾ ਨੂੰ ਵੀ ਲੱਭ ਕੇ ਲਿਆਵਾਂ। ਉਸਨੇ ਬਹੁਤ ਕੋਸ਼ਿਸ਼ ਕੀਤੀ। ਉਸਨੇ ਇੱਕ ਪ੍ਰੋਗਰਾਮ ਕੀਤਾ ਜਿਸ ਦੇ ਵਿੱਚ ਉਸਨੇ ਇਹ ਟਾਈਟਲ ਰੱਖਿਆ ਕਿ ਜਿਨ੍ਹਾਂ ਜਿਨ੍ਹਾਂ ਦੇ ਬੱਚੇ ਵਿਛੜੇ ਹੋਏ ਨੇ ਉਹ ਮਾਂ-ਬਾਪ ਆ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਸਕਦੇ ਨੇ, ਕਿਉਂਕਿ ਹੋ ਸਕਦਾ ਹੈ ਉਹਨਾਂ ਨੂੰ ਕੋਈ ਉਹਨਾਂ ਦਾ ਵਿਛੜਿਆ ਹੋਇਆ ਮਿਲ ਜਾਵੇ। ਕਾਫੀ ਮਾਂ-ਬਾਪ ਆਏ, ਜਿਸ ਦੇ ਵਿੱਚ ਉਸਨੇ ਇੱਕ ਸਪੀਚ ਦਿੱਤੀ ਕਿ ਮੈਂ ਟ੍ਰੇਨ ਦੇ ਵਿੱਚੋਂ ਵਿਛੜ ਗਿਆ ਸੀ ਅਤੇ ਉਸ ਤੋਂ ਬਾਅਦ ਮੈਨੂੰ ਦਿੱਲੀ ਦਾ ਇੱਕ ਮਾਸਟਰ ਲੈ ਗਿਆ ਸੀ ਨਾਲ, ਉਸਨੇ ਮੈਨੂੰ ਪੜ੍ਹਾਇਆ ਤੇ ਅੱਜ ਮੈਂ Collector ਬਣ ਗਿਆ। ਪਰ ਉਹਨਾਂ ਦੇ ਵਿੱਚੋਂ ਰਾਜਵੀਰ ਨੂੰ ਕੋਈ ਸਮਝ ਨਹੀਂ ਆਈ। ਉਸ ਤੋਂ ਬਾਅਦ ਰਾਜਵੀਰ ਨੇ ਆਪਣੇ ਲੈਵਲ ਤੇ ਜਾਂਚ ਕੀਤੀ ਲੁਧਿਆਣਾ ਏਰੀਆ ਦੇ ਵਿੱਚ ਕਿ ਕਿਸੇ ਦੇ ਕੋਈ ਬੱਚਾ ਵਿਛੜਿਆ ਹੋਵੇ। ਤਾਂ ਉਸ ਤੋਂ ਬਾਅਦ ਕਿਸੇ ਨੇ ਦੱਸਿਆ ਕਿ ਲੁਧਿਆਣੇ ਦੇ ਲਾਗੇ ਹੀ ਇੱਕ ਪਿੰਡ ਹੈ, ਉੱਥੇ ਇੱਕ ਬਜ਼ੁਰਗ ਜੋੜਾ ਰਹਿੰਦਾ ਹੈ, ਉਹਨਾਂ ਦਾ ਬੱਚਾ ਟ੍ਰੇਨ ਦੇ ਵਿੱਚ ਵਿਛੜ ਗਿਆ ਸੀ ਹਜੂਰ ਸਾਹਿਬ ਜਾਂਦਿਆਂ ਤੋਂ। ਤੇ ਫਿਰ ਕੀ ਸੀ, ਰਾਜਵੀਰ ਪਹੁੰਚ ਗਿਆ ਉਸ ਜਗ੍ਹਾ ਦੇ ਉੱਪਰ ਤੇ ਉਹੀ ਸੁਰਜੀਤ ਸਿੰਘ ਤੇ ਉਹੀ ਮਨਜੀਤ ਕੌਰ ਜੋ ਕਿ ਅੱਜ ਵੀ ਇੰਤਜ਼ਾਰ ਕਰ ਰਹੇ ਸੀ ਆਪਣੇ ਬੱਚੇ ਦੇ ਆਉਣ ਦਾ, ਤੇ ਬੱਚਾ ਵੱਡਾ ਹੋ ਕੇ ਅੱਜ ਵਾਪਸ ਮੁੜ ਆਇਆ ਸੀ। ਦੋਨੋਂ ਹੀ ਆਪਣੇ ਬੱਚੇ ਨੂੰ ਸਾਹਮਣੇ ਇੱਕ ਵੱਡੇ ਮੁਕਾਮ ਦੇ ਉੱਪਰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਏ ਅਤੇ ਉਹਨਾਂ ਨੇ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਅਤੇ ਇਹ ਕਿਹਾ ਕਿ ਤੂੰ ਜਦੋਂ ਦਿੰਨਾ ਹੈ ਉਦੋਂ ਹੀ ਦੇਣਾ ਹੈ, ਚਾਹੇ ਵਕਤ ਪਾ ਕੇ ਦੇਵੇਂ। ਤੇ ਉਸ ਤੋਂ ਬਾਅਦ ਰਾਜਵੀਰ ਨੇ ਕਿਹਾ ਕਿ ਮੰਮਾ ਪਾਪਾ, ਹੁਣ ਆਪਾਂ ਹਜੂਰ ਸਾਹਿਬ ਚੱਲੀਏ। ਤੇ ਹਾਂ, ਆਪਾਂ ਹਜੂਰ ਸਾਹਿਬ ਜ਼ਰੂਰ ਜਾਵਾਂਗੇ, ਪਰ ਐਂ ਗੱਡੀਆਂ ਤੇ ਨਹੀਂ, ਆਪਾਂ ਵੀ ਟ੍ਰੇਨ ਤੇ ਹੀ ਜਾਵਾਂਗੇ। ਤਾਂ ਦੋਸਤੋ, ਤੁਹਾਡੀ ਇਸ video ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜ਼ਰੂਰ ਦੱਸੋ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਨਵੇਂ video ਦੇ ਨਾਲ, ਉਦੋਂ ਤੱਕ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ। ਧੰਨਵਾਦ।